ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣਿਕ ਕਮੇਟੀ ਦੇ ਪ੍ਰਧਾਨ ਤੇ ਕੁਝ ਹੋਰ ਉਹਨਾਂ ਦੇ ਸਾਥੀ ਸ਼੍ਰੋਮਣਿਕ ਕਮੇਟੀ ਦੇ ਸਖਤਰ ਵਗੈਰਾ ਹੋਣਗੇ ਜਿਨਾਂ ਨੂੰ ਕਹਿ ਲਈਏ ਨਰੈਣੂ ਮਹੰਤ ਹੋਣਗੇ ਵੈਸੇ ਨਰੈਣੂ ਮਹੰਤ ਸ਼ਬਦ ਵਧੀਆ ਇਹਨਾਂ ਲਈ ਵਰਤੇ ਜਾਵੇ ਇਹ ਬਲਵੰਤ ਸਿੰਘ ਰਾਜਵਾਨਾ ਨੂੰ ਮਿਲਣ ਵਾਸਤੇ ਜੇਲ੍ਹ ਵਿੱਚ ਜਾ ਕੇ ਆਏ ਜੜ ਕੇ ਮੀਟਿੰਗ ਕਰਕੇ ਆਏ ਜਦੋਂ মিডিਆ ਸਾਹਮਣੇ ਆਉਂਦੇ ਨੇ ਬਲਵੰਤ ਸਿੰਘ ਬਾਰੇ ਕੀ ਗੱਲਾਂ ਬਾਤਾਂ ਕਰਦੇ ਨੇ ਅੰਦਰ ਕੀ ਕੜੀਕੂੜ ਘਿਆਏ ਨੇ ਕਿਹੜੇ ਖਿਚੜੀ ਪਕਾ ਕੇ ਆਏ ਨੇ ਕੁਝ ਨਹੀਂ ਦੱਸਦੇ ਚਲੋ ਹੁਣ ਤੁਹਾਨੂੰ ਮੈਂ ਦੱਸਣ ਲੱਗਾ ਇਹ ਹੁਣ ਸ਼੍ਰੋਣੀ ਕਮੇਟੀ ਦੀ ਇਲੈਕਸ਼ਨ ਜਿੱਤਣ ਵਾਸਤੇ ਤਰਲੁਮਸ਼ੇ ਹੋ ਰਹੇ ਨੇ ਖਤਖੰਡੇ ਅਪਣਾ ਰਹੇ ਨੇ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਸ ਵਕਤ ਜਿਹੜੀ ਇਲੈਕਸ਼ਨ ਹੋਣੀ ਹੈ ਸ਼ਰਮਨ ਕਮੇਟੀ ਦੀ ਉਹਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੋ ਸਕਦੀ ਹੈ ਕਿਉਂਕਿ ਲੋਕ ਅੱਕੇ ਪਏ ਨੇ ਤੁਹਾਡੇ ਪਹਿਲੇ ਬਹੁਤ ਨੇ ਬਦਨਾਮ ਇਹ ਹੋ ਚੁੱਕੇ ਹੈ ਤੇ ਹੁਣ ਇਹ ਲੱਭਦੇ ਨੇ ਕਿ ਕਿਵੇਂ ਨਾ ਕਿਵੇਂ ਬਲਵੰਤ ਸਿੰਘ ਰਾਜੋਵਾਨਾ ਤੇ ਜਿਹੜਾ ਬੈਂਸਿੰਘ ਕਤਲਕਾਂਡ ਦੇ ਵਿੱਚ ਦੋਸ਼ੀ ਐ 사ਜਾ ਕੱਟ ਰਿਹਾ ਹੈ ਉਹਦੇ ਰਾਹੀਂ ਕੋਈ ਢੋਂਗ ਪੰਜਾਬ ਦੇ ਸਿੱਖਾਂ ਨੂੰ ਮੂਰਖ ਬਣਾਉਣ ਵਾਸਤੇ ਰਚਿਆ ਜਾਵੇ ਕਿਉਂਕਿ ਸਾਡੇ ਦੇ ਪੰਜਾਬ ਦੇ ਲੋਕ ਨੇ ਇਹ ਖਾੜਕੂ ਨੇ ਜੀ ਇਹ ਬੰਦੂ ਸਿੰਘ ਨੇ ਜੀ ਇਹ ਕੌਮ ਦੇ ਬਬਰ ਸ਼ੇਰ ਨੇ ਜੀ ਇਦਾਂ ਕਹਿ ਕੇ ਮਿਹੜੀ ਨੂੰ ਮੰਗਰ ਲਾ ਲੈਂਦੇ ਆ ਬੇਸ ਰਾਜਵਾਨ ਨੇ ਦਾ ਪਹਿਲਾ ਜਲੂਸ ਨਿਕਲਿਆ ਹੋਇਆ ਉਹਨਾਂ ਨੇ ਜਦੋਂ ਸ਼ਰੂਰ ਤੋਂ ਇਹਦੀ ਭੈਣ ਨੂੰ ਇਲੈਕਸ਼ਨ ਲੜਵਾਤੀ ਸੀ ਤੇ ਉਹ ਹਾਰ ਵੀ ਸੀ ਤੇ ਬਣਨਾ ਤਾਂ ਕੁਛ ਨਹੀਂ ਪਰ ਜਿਹੜੀਆਂ ਇਹ ਹੁਣ ਤਮੂਸੀਆਂ ਮਾਰੀ ਜਾਂਦੇ ਨੇ ਸ਼ੁਰੂ ਨਹੀਂ ਪੜੀ ਇਲੈਕਸ਼ਨ ਜਿੱਤਣ ਵਾਸਤੇ ਤੇ ਰਾਜਵਾਨੇ ਕੋਲ ਜਾਣ ਤੋਂ ਭਾਵ ਮਤਲਬ ਇਹ ਹੈ ਵਰਨ ਕੁਸ਼ਨੀ ਕਿਉਂਕਿ ਇਹ ਨਰੈਣੂ ਮਹੰਤ ਨੇ ਇੰਨਾ ਕੁ ਗੁਨਾਹ ਇੰਨੇ ਕੁ ਪਾਪ ਇੰਨੇ ਕਰਤੂਤਾਂ ਦਾ ਮੈਂ ਕਹਿੰਦਾ ਨਰੈਣੂ ਮਹੰਤ ਨੇ ਵੀ ਇਹ ਕੀਤੀ ਹੋਣੀ ਜਿਹੜੀਆਂ ਇਹਨਾਂ ਨੇ ਕੀਤੀਆਂ ਹੋਈਆਂ ਨੇ ਤੇ ਹੁਣ ਇਹ ਲੱਗੇ ਹੋਏ ਨੇ ਜਿਹੜਾ ਗੋਲ ਕੰ ਦਾ ਪੈਸਾ ਕਿਤੇ ਟਿਕ ਟਲੇ ਕਿੱਧਰ ਜੜ ਜਾਂਦੇ ਟਿਕ ਟਲੇ ਕਿੱਧਰ ਜੜ ਜਾਂਦੇ ਆ ਤੇ ਜਿਨ੍ਹਾਂ ਨੇ ਬੋਰਡ ਪਾਉਣੀ ਹੈ ਸ਼੍ਰੋਮਣੀ ਕਮੇਟੀ ਨੂੰ ਜਾਂ ਜਿਹੜੇ ਕੋਈ ਕੌਮਲੇ ਕੁਝ ਕਰ ਸਕਦੇ ਨੇ ਉਹਨਾਂ ਵੱਲ ਇਹਨਾਂ ਨੇ ਅਜੇ ਤੱਕ ਮੂੰਹ ਕੀਤਾ ਹੀ ਨਹੀਂ ਬਥੇਰੇ ਜਿਹੜੇ ਹੁਨਰ ਵਾਲੇ ਗੁਰਸਿੱਖ ਨੇ ਕੌਮਲੇ ਕੁਝ ਕਰਨਾ ਚਾਹੁੰਦੇ ਆ ਪੜ੍ਹੇ ਲਿਖੇ ਬਹੁਤ ਨੇ ਇੱਥੇ ਉਹਨਾਂ ਪਰਿਵਾਰਾਂ ਵੱਲ ਇਹਨਾਂ ਦਾ ਧਿਆਨ ਕੋਈ ਨਹੀਂ ਹੁਣ ਜੇ ਸ਼੍ਰੋਮਣਿਕ ਕਮੇਟੀ ਦੀ ਕੋਈ ਗੱਲ ਕਰੂਗਾ ਸਭ ਤੋਂ ਪਹਿਲਾਂ ਗ੍ਰੰਥੀ ਕਰੂਗਾ ਜਿਹੜਾ ਗੁਰਦਾਰੇ ਵਿੱਚ ਡਿਊਟੀ ਕਰ ਰਿਹਾ ਹੈ ਜੇ ਕਿਸੇ ਗ੍ਰੰਥੀ ਦੇ ਘਰ ਦੇ ਛੱਤ ਚ ਆਉਂਦੀ ਹੋਵੇ ਮੈਨੂੰ ਤੁਸੀਂ ਇੱਕ ਵੀ ਰਿਕਾਰਡ ਦਿਖਾ ਦਿਓ ਕਿ ਸ਼੍ਰੋਮਣਿਕ ਕਮੇਟੀ ਨੇ ਉਹਦੀ ਹੈਲਪ ਕੀਤੀ ਹੋਵੇ ਅੱਜ ਤੱਕ ਦਿਖਾ ਦਿਓ ਇੱਕ ਵੀ ਜਿਹੜੇ ਉਹਨਾਂ ਦੇ ਆਪਣੇ ਭਰਤੀ ਕੀਤੇ ਹੋਏ ਨੇ ਉਹਨਾਂ ਦੀ ਤਨਖਾਹ ਹੁੰਦੀ ਹੈ ਠੀਕ ਠਾਕ ਉਹਨਾਂ ਦਾ ਗੁਜ਼ਾਰਾ ਚ ਹੋ ਹੀ ਜਾਂਦਾ ਹੈ ਪਰ ਜਿਹੜੇ ਪਿੰਡਾਂ ਵਿੱਚ ਲੋਕਲ ਗੁਰਦੁਆਰੇ ਨੇ ਕਿਸੇ ਗ੍ਰੰਥੀ ਨੇ ਆਪਣੇ ਬੱਚੇ ਦਾ ਬੱਚੀ ਦੀ ਮੈਰਿਜ ਕਰਨੀ ਹੋਵੇ ਕਿਸੇ ਨੂੰ ਇਹਨਾਂ ਨੇ ਹੈਲਪ ਕੀਤੀ ਹੋਵੇ ਤੁਸੀਂ ਤੁਸੀਂ ਦੱਸ ਦਿਓ ਮੈਨੂੰ ਕਦੇ ਨਹੀਂ ਇਹ ਹਰਾਮਖੋਰਾ ਨੇ ਜਦੋਂ ਗੁਰੂ ਪਾਸ਼ਾ ਦਾ ਪ੍ਰਕਾਸ਼ ਦਿਹਾੜਾਉ ਜਾਂ ਤਾਂ ਅਰਸਵਾਰੀਆਂ ਚਲਾ ਚਲਾ ਕੇ ਸਰੋਵਰ ਵਿੱਚ ਗੰਦ ਪਾਉਂਦੇ ਨੇ ਇਹ ਜਿਹੜਾ ਪਾਣੀ ਤੇ ਪ੍ਰਦੂਸ਼ਣ ਖਰਾਬ ਕਰਦੇ ਨੇ ਤੇ ਜਾਂ ਚਾਰ-ਚਾਰ ਕਰੋੜ ਦੇ ਫੁੱਲ ਲਾਉਂਦੇ ਨੇ ਹੋਰ ਬੜਾ ਕੁਝ ਕਰਦੇ ਨੇ ਬਾਦਲਾਂ ਨੂੰ ਜਦੋਂ ਸਦਨਾ ਹੁੰਦਾ ਉੱਥੇ ਪਤਾ ਨਹੀਂ ਕਿੰਨਾ ਖਰਚਾ ਕਰਦੇ ਨੇ ਬਹੁਤ ਪੁੱਠੇ ਸਿੱਧੇ ਕੰਮ ਕਰਦੇ ਨੇ ਇਹ ਕੋਈ ਸ਼ੱਕ ਨਹੀਂ ਤੇ ਹੁਣ ਰਾਜਵਾਨੇ ਨੂੰ ਕੌਮ ਦਾ ਜਰਨੈਲ ਬਣਾ ਕੇ ਉਹ ਤੋਂ ਕੋਈ ਸੰਦੇਸ਼ਾ ਸੰਗਤ ਲਈ ਫਰਮਾਨ ਜਾਰੀ ਕਰਨਾ ਤੇ ਮੈਂ ਕਿਸੇ ਬੰਦੀ ਸਿੰਘ ਦੇ ਖਿਲਾਫ ਅੱਜ ਤੱਕ ਨਾ ਬੋਲਿਆ ਤੇ ਨਾ ਮੈਂ ਬੋਲਣਾ ਪਰ ਇੱਕ ਬੇਨਤੀ ਜ਼ਰੂਰ ਹੈ ਕਿ ਤੁਹਾਨੂੰ ਹਲੇ ਤੱਕ ਭਵੇਂ ਰਾਜੋਣਾ ਹੋਵੇ ਭਵੇਂ ਕੋਈ ਹੋਰ ਬੰਦੀ ਸਿੰਘ ਹੋਵੇ ਹਲੇ ਤੱਕ ਸਮਝ ਆਈ ਨਹੀਂ ਬਾਦਲਾਂ ਦੀ ਸ਼ਰਨਿਕ ਪਿੰਡੀ ਦੀ ਹਲੇ ਤੱਕ ਸਮਝ ਨਹੀਂ ਆਈ ਨੀ ਵਿਕੀ ਹੋ ਰਿਹਾ ਪੰਜਾਬ ਦੇ ਵਿੱਚ ਜਿਹੜੇ ਬਲਾਂਸਿੰਗ ਰਾਜੋਣਾ ਨੂੰ ਚਾਹਣ ਵਾਲੇ ਨੇ ਉਹਨਾਂ ਨੂੰ ਬੇਨਤੀ ਹੈ ਥੋੜਾ ਬਹੁਤਾ ਯਾਰ ਧਿਆਨ ਦਿਓ ਇਹ ਜੇਲਾਂ ਵਿੱਚ ਮੀਟਿੰਗਾਂ ਕਿਉਂ ਕਰ ਰਹੇ ਨੇ ਇਹਨਾਂ ਹਰਾਮਖੋਰਾ ਨੇ ਨਾ ਬਾਦਲ ਨੇ ਜਿਹੜਾ ਮਰ ਗਿਆ ਵੱਡਾ ਜਦੋਂ ਰਾਜੋਣਾਂ ਦੀ ਫਾਂਸੀ ਮaaf ਕਰਾਉਣ ਬਾਅਦ ਤੇ ਰਾਸ਼ਟਰਪਤੀ ਤੱਕ ਪਹੁੰਚ ਕੀਤੀ ਸੀ ਨਾ ਉਦੋਂ ਬਾਦਲ ਪ੍ਰਵਾਰ ਨੇ ਗੁੰਮਰਾਹ ਕੀਤਾ ਸੀ ਕਿ ਫਾਂਸੀ ਮaaf ਕਰਾਉਣ ਬਾਅਦ ਤੇ ਅਸੀਂ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ ਪਰ ਉਦੋਂ ਭੰਡਾ ਇਹਨਾਂ ਸਿਰ ਭੰਨਿਆ ਸੀ ਇਹਨਾਂ ਚਿੱਠੀ ਲਿਖੀ ਨਹੀਂ ਸੀ ਬੇਕੂਫਾ ਨੇ ਹਰਾਮਕੋਰ ਨੇ ਕਿ ਰਾਜੋਣਾਂ ਨੂੰ ਪਤਾ ਨਹੀਂ ਇੱਕ ਕਤੂਦਾਂ ਦਾ ਜਾਣੀ ਕਿ ਜਿੰਨਾਂ ਝੂਠ ਮੈਨੂੰ ਨਾ ਕਈ ਵਾਰੀ ਕਹਿਣਾ ਪੈਂਦਾ ਵੀ ਯਾਰ ਜਿਹੜੇ ਬੰਦੇ ਨਾ ਸਾਰੇ ਨਹੀਂ 80 ਬੰਦੇ 100 ਵਿੱਚ ਉਹ ਨਾ ਜਿਹੜੇ ਗਾਦਰੇ ਪਾ ਕੇ ਲੈ ਲਿਆ ਪੱਗਾ ਮੰਨ ਕੇ ਵੱਡੀਆਂ ਦਾੜ੍ਹੀਆਂ ਵਾਲੇ ਝੂਠ ਬੋਲਦੇ ਨੇ ਜਿਹੜੇ ਜ਼ਿਆਦਾ ਵਾਇਰਲ ਵਾਇਰਲ ਕਹਿੰਦੇ ਨੇ ਮੈਨੂੰ ਇਦਾਂ ਲੱਗਦਾ ਵੀ ਇਹ ਬੰਦੇ ਨਾ ਜ਼ਿਆਦਾ ਹਰਾਮਖੋਰ ਨੇ ਮੈਂ ਸਾਰਿਆਂ ਨੂੰ ਕਹਿੰਦਾ ਬੜੇ ਭਲੇ ਮਾਨਸ ਬੰਦੇ ਨੇ ਤੇ ਕਿਰਦਾਰ ਵਾਲੇ ਬੰਦੇ ਆ ਪਰ ਜਦ ਸੁਣਨੀ ਕਮੇਟਿੰਗ ਦੇਖਦੇ ਉਹਦਾ ਇਦਾਂ ਲੱਗਦਾ ਵੀ ਯਾਰ ਇੰਨਾ ਝੂਠ ਬੋਲਦੇ ਬੰਦੇ ਸਮਝ ਲਓ ਤੁਸੀਂ ਹੁਣ ਇਹ ਸਭ ਕੁਝ ਕਿਉਂ ਕਰ ਰਹੇ ਨੇ ਇਹਨਾਂ ਨੇ ਕੋਈ ਨਾ ਕੋਈ ਢੋਂਗ ਖੇਡਣਾ ਹੈ ਪਹਿਲਾਂ ਉਹਦੇ ਲੋਕਾਂ ਨੂੰ ਬੇਕੂਬ ਬਣਾਉਣ ਵਾਸਤੇ ਨਾ ਕੋਈ ਨਾ ਕੋਈ ਇਹਨਾਂ ਨੇ ਸੱਪ ਕੱਢਣਾ ਹੈ ਜਨ ਕਿ ਵੀ ਕਿਤੇ ਨਾ ਕਿਤੇ ਜਿਹੜਾ ਝੂਠ ਹੈ ਜਾਂ ਲੋਕ ਹੈ ਗੁੰਮਰਾਹ ਹੋਣ ਬੜਾ ਜੋਰ ਲਾ ਰਹੇ ਨੇ ਪਰ ਜਿੰਨਾਕ ਮੈਨੂੰ ਪਤਾ ਹੈ ਖਤਮ ਸਭ ਕੁਝ ਇਹਨਾਂ ਦਾ ਹੋਣਾ ਹੈ ਇੱਕ ਮੈਂ ਹੋਰ ਐਡ ਕਰਨਾ ਥੋੜਾ ਜਿਹਾ ਇੱਥੇ ਬੇਨਤੀ ਸੁਣੋ ਧਿਆਨ ਨਾਲ ਜਿਹੜੇ ਸਾਡੇ ਨੂੰ ਸਰਦਾਂ ਵਿੱਚ ਡੁੱਬੇ ਹੋਏ ਲੋਕ ਐ ਜਿਹੜੇ ਕਹਿੰਦੇ ਸਾਡੀ ਭਾਵਨਾ ਤੇ ਜਦੋਂ ਅਰਦਾਸ ਕੀਤੀ ਸੀ ਨਾ ਹਰ ਸਿਮਰਤ ਕੌਰ ਬਾਦਲ ਨੇ ਜਿਹਨਾਂ ਨੇ ਬਿਆਦਵੀ ਕੀਤੀ ਐ ਸਾਡਾ ਕੱਖ ਨਾ ਰਵੇ ਇਹ ਦੱਸੋ ਵੀ ਬਾਦਲਾਂ ਦਾ ਕੀ ਵਿਗੜਿਆ ਕੁਛ ਨਹੀਂ ਵਿਗੜਿਆ ਨਾ ਉਹ ਤਾਂ ਅੱਧੇ ਪੰਜਾਬ ਦੇ ਪ੍ਰਾਪਰਟੀ ਆਪਣੇ ਘਰ ਵਿੱਚ ਸਾਂਭੇ ਬੈਠਿਆ 70 80 ਹਜ਼ਾਰ ਕਰੋੜ ਦੀ ਪ੍ਰਾਪਰਟੀ ਉਹਨਾਂ ਕੋਲ ਹੀ ਜੇ ਰਿਆ ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਰਿਹਾ ਕੁਝ ਜਿਹੜੀ ਉਹਦੀ ਅਰਦਾਸ ਹੈ ਹੁਣ ਕਹਿਣਗੇ ਅਰਦਾਸ ਪੁੱਠੀ ਪੈ ਗਈ ਹੁਣ ਇਦਾਂ ਕਹਿਣਾ ਜਾਨੀ ਕਿ ਜੇ ਉਹ ਪਰਿਵਾਰ ਇਹ ਹਰਾਮਖੋ ਜਿਹੜੇ ਨਰੈਣੂਮਹੰਤ ਨੇ ਜਿਹੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋਣ ਜਿਨ੍ਹਾਂ ਦੀ ਅੰਨੀ ਸ਼ਰਧਾ ਹੋਵੇ ਫਿਰ ਇਹਨੇ ਗਲਤ ਕੰਮ ਕਿਉਂ ਨਾ ਕਰਨ ਇਹਨਾਂ ਵਾਸਤੇ ਇੱਕ ਧੰਦਾ ਹੈ ਇੱਕ ਬਿਜ਼ਨਸ ਹੈ ਕੋਈ ਮਤਲਬ ਨਹੀਂ ਗਲਤੀ ਹੋਵੇ ਨਾ ਹੋਵੇ ਕੋਈ ਮਤਲਬ ਨਹੀਂ ਦੇ ਹੁਣ ਰਾਜੋਆਣੇ ਨੂੰ ਮੂਹਰੇ ਲਾ ਕੇ ਪਤਾ ਨਹੀਂ ਕੀ ਕੁਝ ਕਰਨਗੇ ਇਹ ਕੋਈ ਨਾ ਕੋਈ ਸੱਪ ਜਰੂਰ ਕੱਢਣਗੇ ਲੋਕਾਂ ਨੂੰ ਬੇਬਕੂਪਣਾ ਵਾਸਤੇ ਮੈਂ ਬੇਨਤੀ ਕਰਦਾ ਨਾ ਲੱਗੋ ਪਿਛੇ ਇਹਨਾਂ ਦੇ ਇਹ ਜਿੱਦਰ ਨੂੰ ਵੀ ਜਾਂਦੇ ਨੇ ਨਾ ਸ਼੍ਰਮਣੀ ਕਮੇਟੀ ਦਾ ਬਜਟ ਇਹਨਾਂ ਨੇ ਅਰਬਾਂ ਖਰਬਾਂ ਇਦਾਂ ਬਰਬਾਦ ਕੀਤਾ ਤੇ ਜੇ ਇਹਨਾਂ ਨੂੰ ਹੁਣ ਪੁੱਛੋਂਗੇ ਨਾ ਤੁਸੀਂ ਅत्ता ਮਿਸਾਲ ਜਿਹੜੇ ਵਕੀਲ ਸਾਹਿਬ ਨੇ ਪ੍ਰਧਾਨ ਬਣੇ ਨੇ ਇਹਨੂੰ ਪੁੱਛੋ ਵੀ ਹਰਾਮ ਖੋਰੋ ਕਿਸੇ ਗਰੰਥੀ ਦੀ ਕੁੜੀ ਦਾ ਵਿਆਹ ਹੋਵੇ ਦਿੱਤਾ ਕਿਤੇ ਲੱਖ ਦੋ ਲੱਖ ਰੁਪਈਆ ਕਿਸੇ ਗਰੰਥੀ ਦੇ ਘਰ ਦੀ ਛੱਤ ਚੋਂਦੀ ਹੋਵੇ ਕਿਤੇ ਉਹਦੀ ਹੈਲਪ ਕੀਤੀ ਹੈ ਕਿਸੇ ਆਮ ਲੋਕਲ ਗਰੰਥੀ ਦਾ ਕੋਈ ਐਕਸੀਡੈਂਟ ਹੋ ਗਿਆ ਹੋਵੇ ਬੱਚੇ ਦਾ ਐਕਸੀਡੈਂਟ ਹੋਇਆ ਕਿਤੇ ਹੈਲਪ ਕੀਤੀ ਹੈ ਤੁਸੀਂ ਸੁਣਿਆ ਕਿਤੇ ਨੌਜ ਵਿੱਚ ਅਜ ਤੱਕ ਬਿਲਕੁਲ ਨਹੀਂ ਰਾਜੋਆਣੇ ਕੋਲੇ ਚੱਲੇ ਆਂ ਜੀ ਲੈ ਕੇ ਦੋ ਲੱਖ ਰੁਪਈਆ ਸ਼ਰਮਿਕ ਮੇਟੀ ਦਾ ਅਸੀਂ ਡੇਵੂਗੜ੍ਹ ਚੱਲੇ ਆ ਜੀ ਲੈ ਕੇ ਵਕੀਲ ਅਮਰਤਪਾਲ ਕੋਲੇ ਬਸ ਇਹਨਾਂ ਦੀਆਂ ਆਹ ਹਕਤੂਤਾ ਨੇ ਬਥੇਰੇ ਸਿੱਖ ਬੈਠੇ ਆ ਪੰਜਾਬ ਦੇ ਵਿੱਚ ਜਿਹੜੇ ਲੋੜਬੰਦ ਨੇ ਉਹਨਾਂ ਨੂੰ ਕੋਈ ਰੋਜ਼ਗਾਰ ਬਾਰੇ ਸੋਚ ਲਓ ਕੋਈ ਹੈਲਪ ਕਰ ਦਿਓ ਉਹਨਾਂ ਦੀ ਜੇ ਤੁਸੀਂ ਆਪਣੇ ਆਪ ਨੂੰ ਸਮਝ ਦਿਓ ਵੀ ਅਸੀਂ ਪੰਥਦਰਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ